kurali ਇਲਾਕੇ ਵਿੱਚ ਚਾਇਨਾ ਡੋਰ ਦਾ ਕਹਿਰ ਜਾਰੀ ਹੈ। ਅੱਜ ਫਿਰ ਇੱਕ ਨੌਜਵਾਨ ਇਸ ਦੇ ਲਪੇਟ ਵਿੱਚ ਆ ਗਿਆ, ਜਿਹਦੇ ਗਲੇ ਉੱਪਰ ਟਾਂਕੇ ਲੱਗੇ ਨੇ ਤੇ ਉਂਗਲਾਂ ਵੱਢੀਆਂ ਗਈਆਂ ਤੇ ਟਾਂਕੇ ਲੱਗੇ। ਇਸ ਸੰਬੰਧੀ ਪੁਲਿਸ ਨਾਲ ਗੱਲਬਾਤ ਕੀਤੀ। ਐਸਐਚਓ ਨੇ ਦੱਸਿਆ ਕਿ ਪੁਲਿਸ ਵੱਲੋਂ ਇਸ ਸੰਬੰਧੀ ਦੁਕਾਨਾਂ ਦੀ ਚੈਕਿੰਗ ਕੀਤੀ ਗਈ ਹੈ ਤੇ ਕੇਸ ਵੀ ਦਰਜ ਕੀਤੇ ਗਏ ਹਨ। ਨਵੇਂ ਆਏ ਐਸਐਚਓ ਭਗਤਵੀਰ ਸਿੰਘ, ਜੋ ਕਿ ਚੋਣ ਕਮਿਸ਼ਨ ਦੇ ਹਦਾਇਤਾਂ ਉੱਪਰ ਤਬਾਦਲਾ ਹੋ ਕੇ kurali ਦੇ ਸਿਟੀ ਐਸਐਚਓ ਨਿਯੁਕਤ ਕੀਤੇ ਗਏ ਹਨ, ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਚਾਇਨਾ ਡੋਰ ਵੇਚਣ ਵਾਲਿਆਂ ਨੂੰ ਕਿਸੇ ਕੀਮਤ ਤੇ ਮਾਫ ਨਹੀਂ ਕੀਤਾ ਜਾਵੇਗਾ, ਕਾਨੂੰਨੀ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਸੰਬੰਧੀ ਕੇਸ ਵੀ ਦਰਜ ਕੀਤੇ ਹਨ। ਉਹਨਾਂ ਕਿਹਾ ਹੈ ਇਲਾਕੇ ਵਿੱਚ ਪਟਾਕੇ ਮਾਰਦੇ ਮੋਟਰਸਾਈਕਲਾਂ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਉਹਨਾਂ ਨੂੰ ਨਾਕੇ ਲਾ ਕੇ ਚੈਕਿੰਗਾਂ ਕੀਤੀਆਂ ਜਾ ਰਹੀਆਂ ਹਨ। ਅਥੋਂ ਸਾਨਿਆ ਕੀ ਕਹਿਣਾ ਐਸਐਚਓ ਭਗਤਵੀਰ ਸਿੰਘ ਤੇ ਚਾਇਨਾ ਡੋਰ ਦੀ ਲਪੇਟ ਵਿੱਚ ਆਏ ਨੌਜਵਾਨ ਕੀ ਜਾਣਕਾਰੀ ਦੇ ਰਹੇ ਹਨ।
ਚਾਈਨਾ ਡੋਰ गले में फंस गया है तो बचाव हो गया है, बहुत अच्छा। हाँ, जब हाथ खाली कटा है ना तो बहुत, यानी कि गले में बहुत बुरा है।
ਸਤਿਗੁਰ ਜੀ, ਕਿੱਥੇ ਹਾਦਸਾ ਹੋਇਆ ਤੇ ਤੁਸੀਂ ਚਾਈਨਾ ਡੋਰ ਦੀ ਲਪੇਟ 'ਚ ਆਏ ਹੋ, ਕੀ ਕਹਿਣਾ ਚਾਹੁੰਦੇ?
ਸਰ, ਮੈਂ ਸਿੰਘਪੁਰਾ ਰੋਡ 'ਤੇ ਜੀ ਮੇਰੀ ਸ਼ੋਪ ਹੈ, ਉੱਥੇ ਆਪਾਂ ਘਰ ਜਾ ਰਹੇ ਤੇ ਰੋਟੀ ਖਾਣ ਜੀ। ਇੰਨੇ 'ਚ ਪਰਸ਼ੂਰਾਮ ਮੰਦਿਰ ਦੇ ਮੂਹਰੇ ਮੇਰੇ ਗਲ 'ਚ ਇੱਕ ਲੱਖ ਤੇ ਚਾਇਨਾ ਡੋਰ ਆਇਆ ਜੀ। ਮੈਂ ਮੇਰੇ ਗਰਦਨ ਵੱਢ ਹੋਣੇ ਤੋਂ ਬਚ ਗਿਆ। ਮੈਂ ਆਪਣੀ ਉਂਗਲ ਹੱਥ ਲਾ ਕੇ ਗਰਦਨ ਬਚਾ ਦੀ ਕੋਸ਼ਿਸ਼ ਕੀਤੀ, ਇੰਨੇ 'ਚ ਮੇਰੀ ਉਂਗਲੀ ਵੱਢ ਹੋ ਗਈ ਜੀ। ਤਿੰਨ ਟਾਂਕੇ ਲੱਗੇ ਹੈ ਜੀ।
ਤੇ ਉੱਥੇ ਕੋਈ ਪਤੰਗ ਉਡਾ ਰਿਹਾ ਸੀਗਾ ਜਾਂ ਪਤੰਗ ਕੱਟ ਕੇ ਆ ਰਹੀ ਸੀਗੀ ਜੀ?
ਕੱਟ ਕੇ ਆ ਰਹੀ ਸਰ, ਪਤਾ ਨਹੀਂ ਲੱਗਿਆ ਬਿਲਕੁਲ ਜੀ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ ਜੀ?
ਪ੍ਰਸ਼ਾਸਨ ਨੂੰ ਤਾਂ ਮੇਰੀ ਇਹੀ ਬੇਨਤੀ ਹੈ ਜੀ ਕਿ ਇਹ ਜਿਹੜੇ ਝੂਠੇ ਮ ਵਾਅਦੇ ਕਰਦੇ ਹੈ ਕਿ ਮੈਂ ਬੰਦ ਕਰਾਤੇ ਜੀ ਇਹ, ਕਿ ਮੈਂ ਪਰ ਇਹ ਸਰੇਆਮ ਵਿਕ ਰਿਹਾ ਜੀ ਇਹ।
ਇਸ ਸੰਬੰਧ ਵਿੱਚ ਅ, ਮੈਂ ਇਲਾਕਾ ਨਿਵਾਸੀਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਖਾਸ ਕਰ ਦੁਕਾਨਦਾਰਾਂ ਨੂੰ, ਕਿ ਇਹ ਵੇਚਣੀ ਬਿਲਕੁਲ ਬੰਦ ਕਰ ਦਿੱਤੀ ਜਾਵੇ। ਜੇ ਅਗਰ ਇਹਨਾਂ ਕੋਲੋਂ ਬਰਾਮਦ ਕੀਤੀ ਜਾਂਦੀ ਹੈ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਈਵਨ ਕਿ ਜਿਹੜੇ ਲੋਕ ਘਰਾਂ ਦੇ ਵਿੱਚ ਪਤੰਗ ਵੀ ਉਡਾਉਂਦੇ ਨੇ, ਮੈਂ ਉਹਨਾਂ ਨੂੰ ਵੀ ਹਦਾਇਤ ਕਰਨਾ ਚਾਹੁੰਦਾ ਕਿ ਇਹ ਵੇਚ ਅ, ਖਰੀਦ ਕੇ ਪਤੰਗ ਉਡਾਉਣੇ ਬੰਦ ਕਰ ਦਿੱਤੇ ਜਾਣ, ਖਾਸ ਕਰ ਬੱਚਿਆਂ ਵਾਸਤੇ, ਉਹਨਾਂ ਘਰਾਂ ਵਾਸਤੇ ਵੀ, ਕਿ ਮਾਂ-ਬਾਪ ਖਿਆਲ ਰੱਖਣ ਕਿ ਸਾਡਾ ਬੱਚਾ ਕਿਹੜੀ ਡੋਰ ਨਾਲ ਪਤੰਗ ਉਡਾ ਰਿਹਾ ਹੈ। ਅਗਰ ਇਹਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਤੇ ਉੱਥੋਂ ਚਾਈਨਾ ਡੋਰ ਕਾਬੂ ਹੁੰਦੀ ਹੈ, ਤੇ ਉਹਨਾਂ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
Jagbani ਟੀਵੀ ਲਈ ਮੈਂ ਹਰੀਸ਼ ਬਠਲਾ, kurali।